ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡੇ ਆਪਣੇ ਚੈਨਲ ਤੇ Malwa fashion boutique. Hope so ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ ਅਸੀਂ ਤੁਹਾਡੇ ਲਈ ਹਰ ਵਾਰ ਦੀ ਤਰ੍ਹਾਂ, ਜਿਨ੍ਹਾਂ ਨੂੰ ਤੁਸੀਂ ਬਹੁਤ ਲਾਈਕ ਕਰਦੇ ਹੋ ਔਰ ਪਸੰਦ ਵੀ ਕਰਦੇ ਹੋਗੇ ਔਰ ਭੈਣਾਂ ਸਾਨੂੰ ਆਰਡਰ ਵੀ ਕਰਦੀਆਂ ਹੈਗੀਆਂ। ਤੇ ਅੱਜ ਫਿਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ, ਇੰਬਰਾਇਡਰੀ ਸੂਟ, ਜੋ ਕਿ ਸਿੰਪਲ ਤੇ ਸੋਬਰ ਜਿਹੇ ਸੂਟ ਹੁੰਦੇ ਹੈਗੇ ਸਾਡੇ, ਜ਼ਿਆਦਾ ਹੈਵੀ ਨਹੀਂ ਹੁੰਦੇਗੇ ਔਰ ਜਿਹੜੇ ਆਪਾਂ ਵੇਅਰ ਕਰਦੇ ਆਂਗੇ ਤਾਂ ਬਹੁਤ ਸੋਹਣੇ ਲੱਗਦੇ ਆ ਮਤਲਬ ਪਹਿਨੇ ਹੋਏ। ਕੋਈ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ ਹੈ, ਤੁਸੀਂ ਸਾਨੂੰ WhatsApp number ਤੇ ਆਰਡਰ ਕਰ ਸਕਦੇ ਹੋਗੇ। ਨੰਬਰ ਸਾਡਾ ਸ਼ੋ ਹੋ ਰਿਹਾ ਹੈਗਾ ਸਕਰੀਨ ਦੇ ਉੱਪਰ। ਅਗਰ ਤੁਸੀਂ ਕੋਈ ਆਪਣਾ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਸਾਡੇ ਤੋਂ, ਤਾਂ ਤੁਸੀਂ ਸਾਡੇ ਤੋਂ ਉਹ ਵੀ ਰੈਡੀ ਕਰਵਾ ਸਕਦੇ ਹੋਗੇ। ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਔਰ ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਭੈਣਾਂ ਸੋਹਣੇ ਸੋਹਣੇ ਡਿਜ਼ਾਈਨ ਦੇਖ ਸਕਣ ਤੇ ਰੈਡੀ ਕਰਵਾ ਸਕਣ ਸਾਡੇ ਤੋਂ। ਜੈਨੂਇਨ ਜਿਹਾ ਪ੍ਰਾਈਜ਼ ਆ ਸਾਡਾ ਸੂਟਾਂ ਦਾ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਹੋਊਗਾ। ਜਿਵੇਂ ਕਿ ਤੁਸੀਂ ਆਪਣੀ ਮਨਪਸੰਦ ਦਾ ਫੈਬਰਿਕ ਲਗਵਾਓਗੇ ਤਾਂ ਉਹਦੇ ਹਿਸਾਬ ਨਾਲ ਬਸ ਫੈਬਰਿਕ ਦਾ ਚਾਰਜਿੰਗ ਲੱਗਣਗੇ ਔਰ ਜੋ ਸਾਡੀ ਮਿਹਨਤ ਹੋਊਗੀ ਅਸੀਂ ਉਹਦੇ ਚਾਰਜਿੰਗ ਲਗਾਉਂਦੇ ਆਂਗੇ। ਦੁਪੱਟਾ ਵੀ ਬਹੁਤ ਫਿਨਿਸ਼ਿੰਗ ਵਾਲਾ ਲਗਾ ਕੇ ਦਿੰਨੇ ਆਂਗੇ, ਲੈਸਿਸ ਲਗਾ ਕੇ, ਡਾਈ ਐਂਡ ਡਾਈ ਦਾ ਜਿੱਦਾਂ ਵੀ ਤੁਹਾਨੂੰ ਪਸੰਦ ਹੋਵੇ ਉੱਦਾਂ ਦਾ ਹੀ ਲਗਾ ਕੇ ਦੇਵਾਂਗੇ। ਹੈਂਡ ਵਰਕ ਦੇ ਔਰ ਹੈਂਡ ਪੇਂਟਿੰਗ ਦੇ ਡਿਜ਼ਾਈਨ ਵੀ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਜਲਦੀ ਜਲਦੀ ਜਾਓ ਔਰ ਵੀਡੀਓ ਚੈੱਕ ਕਰੋ। ਮੈਂ ਫਿਰ ਤੋਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਆਂਗੀ। ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਲਾਈਕ ਕਰਦੇ ਹੋਗੇ ਤੇ ਬਹੁਤ ਪਸੰਦ ਕਰਦੇ ਹੋਗੇ ਸਾਡੀ ਡਿਜ਼ਾਈਨਾਂ ਨੂੰ। ਤੁਸੀਂ ਐਦਾਂ ਹੀ ਪਸੰਦ ਕਰਦੇ ਰਹੋ ਔਰ ਸਾਨੂੰ ਸੂਟ ਆਰਡਰ ਕਰਦੇ ਰਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ ਆਊਗੀ ਤੁਹਾਨੂੰ।
ਫੈਬਰਿਕ ਵੱਲੋਂ ਵੀ ਨਹੀਂ ਆਊਗੀ ਔਰ ਕਢਾਈ ਵੱਲੋਂ ਵੀ ਕੋਈ ਵੀ ਕੰਪਲੇਨ ਨਹੀਂ ਆਊਗੀ ਤੁਹਾਨੂੰ। ਜਿੱਦਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋਗੇ, ਸੇਮ ਤੁਹਾਨੂੰ ਡਿਟੋ ਉੱਦਾਂ ਦਾ ਪੀਸ ਬਣਾ ਕੇ ਰੈਡੀ ਕਰਕੇ ਦਵਾਂਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹਿਲਾਂ ਪਹੁੰਚੇ ਵੀਡੀਓ ਦੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ।